ਮੈਂ SI Subhash Bhagat, incharge PCR district Hoshiarpur, ਆਪ ਸਮੂਹ ਪੰਜਾਬ ਨਿਵਾਸੀਆਂ ਨੂੰ ਇੱਕ ਬਹੁਤ ਹੀ ਵਧੀਆ ਜਾਣਕਾਰੀ ਦੇਣੀ ਚਾਹੁੰਦਾ ਹਾਂ ਕਿ ਮੋਟਰ ਵਹੀਕਲ ਸੋਧ ਐਕਟ 2019 ਤਹਿਤ ਜੋ ਨਾਬਾਲਗ ਬੱਚੇ ਆ, ਛੋਟੇ ਬੱਚੇ ਆ, ਉਹ ਦੋ ਪਹੀਆ ਵਹੀਕਲ ਤੇ ਚਾਰ ਪਹੀਆ ਵਹੀਕਲ ਜਿਹੜਾ ਉਹ ਨਹੀਂ ਚਲਾ ਸਕਦੇ। ਅਗਰ ਕੋਈ ਬੱਚਾ, ਨਾਬਾਲਗ ਬੱਚਾ ਦੋ ਪਹੀਆ ਵਹੀਕਲ ਜਾਂ ਚਾਰ ਪਹੀਆ ਵਹੀਕਲ ਚਲਾਉਂਦਾ ਹੈ, ਉਹਦੇ ਜਿਹੜੇ ਮਾਤਾ ਪਿਤਾ ਹੈ ਉਹਨਾਂ ਨੂੰ 3 ਸਾਲ ਦੀ ਕੈਦ ਤੇ 25,000 ਰੁਪਇਆ ਜੁਰਮਾਨਾ ਹੋ ਸਕਦਾ ਹੈ। ਇਸੇ ਤਰ੍ਹਾਂ ਅਗਰ ਕੋਈ ਬੱਚਾ ਕਿਸੇ ਆਪਣੇ ਰਿਸ਼ਤੇਦਾਰ ਕੋਲੋਂ ਜਾਂ ਆਪਣੇ ਕਿਸੇ ਆਂਢ ਗੁਆਂਢ ਤੋਂ ਕੋਈ ਦੋ ਪਹੀਆ ਵਹੀਕਲ ਜਾਂ ਚਾਰ ਪਹੀਆ ਵਹੀਕਲ ਮੰਗ ਕੇ ਚਲਾਉਂਦਾ ਹੈ, ਤਾਂ ਉਸ ਵਹੀਕਲ ਦਾ ਜੋ ਮਾਲਕ ਹੈ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਮੇਰੀ ਆਪ ਸਭ ਨੂੰ ਬੜੀ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਆਪ ਆਪਣੇ ਬੱਚਿਆਂ ਨੂੰ ਦੋ ਪਹੀਆ ਵਹੀਕਲ, ਚਾਰ ਪਹੀਆ ਵਹੀਕਲ ਨਾ ਦਿਓ, ਤਾਂ ਜੋ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਸੁਖਮਈ ਬਤੀਤ ਕਰ ਸਕਣ ਤੇ ਸਾਡੇ ਜੋ ਰੋਡ ਐਕਸੀਡੈਂਟ ਹੋ ਰਹੇ ਆ, ਇਹਨਾਂ ਬੱਚਿਆਂ ਦੀ ਨਿਰਦਿਆਨਤਾ ਕਰਕੇ ਇਹਨਾਂ ਐਕਸੀਡੈਂਟਾਂ ਦੀ ਜਿਹੜੀ ਰੇਸ਼ੋ ਹੈ ਇਸ ਨੂੰ ਘਟਾਇਆ ਜਾਵੇ। ਧੰਨਵਾਦ ਜੀ।